ਕਿਰਾਂ ਝੱਠੇ ਤੋਂ ਵੀ ਲਵਾਤੀ ਸੀ, ਫੇਰ ਵੀ ਨਹੀਂ ਰਹੀ।
ਸਾਰਾ ਸਾਫ਼ ਕਰਦੀ ਆ ਬਾਅਦ ਚ ਜਦੋਂ ਦੂਜੀ ਤੀਜੇ ਦਿਨ।
ਹਾਂ, ਉਦੋਂ ਵਾਈਟ ਜਿਹਾ ਕੱਢ ਜਾਂਦੀ ਆ ਜੀ। ਹਾਂ, ਦੂਜੇ ਕੁ ਦਿਨ ਹੀ, ਤੀਜੇ ਦਿਨ। ਹਾਂ,
ਤੇ ਕਿੰਨੇ ਦਿਨ ਸਿੱਟਦੀ ਉਹ? ਇੱਕ ਦਿਨ ਹੀ?
ਬਸ ਇੱਕ ਦਿਨ ਹੀ ਸਰ।
ਕੋਈ ਟੀਕਾ ਟੂਕਾ ਲਵਾਇਆ?
ਠੰਡੇ ਟੀਕੇ ਉਹ ਨਾੜ ਜੀ ਵਾਲੇ ਲਾਉਂਦੇ ਹੁੰਦੇ, ਉਹ ਲਾਏ ਜੀ, ਜੋ ਲਾਉਣ ਆਉਂਦਾ ਜਿਹੜਾ।
ਅੱਛਾ, ਉਹ ਲਾਇਆ। ਅੱਛਾ ਅੱਛਾ।
ਹਾਂਜੀ, ਉਹ ਤਾਂ ਆਏ ਵਾਰੀ ਇਹਨੂੰ ਹੀ ਲਵਾਇਆ ਵਾ, ਫੇਰ ਵੀ ਨਹੀਂ ਲਈ।
ਗੰਨ ਗੁੰਨ ਵਾਲੀ ਦਿੱਕਤ ਤਾਂ ਨਹੀਂ ਕੋਈ ਆਈ ਗੀ? ਦੱਸਿਆ ਤਾਂ ਨਹੀਂ ਕਿਸੇ ਡਾਕਟਰ ਨੇ?
ਨਾ, ਐਵੇਂ ਨਹੀਂ ਦੱਸਿਆ ਜੀ।
ਰਾਜੂ ਲੈ ਕੇ ਆਈ ਗੰਨ ਯਾਰ।
ਐਂ ਤਾਂ ਹੀ ਆਪਾਂ ਆਹ ਡੱਬੀ ਵੈੜ ਵੀ ਰਪੀਟਰ ਹੀ ਲਈ ਸੀ ਫਾਰਮ ਚੋਂ, ਤੇ ਆਹ ਗਾਂ ਵੀ ਆਪਣੇ ਕੋਲੇ ਰਪੀਟਰ ਹੀ ਹੈ।
ਹਾਂ ਹਾਂ ਹਾਂ।
ਉਹ ਗਾਂ ਦਾ ਖੈਰ ਆਪਣੇ ਕੋਲੇ ਰਹੀ ਆ, ਆਹ ਗਾਂ ਆਪਣੀ ਆਪਦੀ ਸੀ ਜਿਹੜੀ ਗੱਭਣ ਲਈ ਸੀ, ਇਹ ਨਹੀਂ ਰਹੀ।
ਅੱਛਾ, ਇਹ ਇਹ ਰਹੀ ਰਹੀ।